ਸੰਯੁਕਤ ਕਿਸਾਨ ਮੋਰਚੇ ਦੇ ਸੱਦੇ ਤੇ ਹਰਿਆਣਾ ਦੇ ਟੋਹਾਣਾ ਵਿਖੇ ਮਹਾਪੰਚਾਇਤ ਵਿੱਚ ਭਾਗ ਲੈਣ ਜਾ ਰਹੇ ਜ਼ਿਲ੍ਹਾ ਬਠਿੰਡਾ ਦੇ ਪਿੰਡ ਕੋਠਾ ਗੁਰੂ ਦੇ ਕਿਸਾਨਾਂ ਦੀ ਬੱਸ ਹਾਦਸੇ ਦਾ ਸ਼ਿਕਾਰ ਹੋ ਗਈ। ਇਸ ਹਾਦਸੇ ਦੌਰਾਨ ਜਿੱਥੇ ਤਿੰਨ ਔਰਤਾਂ ਦੀ ਮੌਤ ਹੋ ਗਈ ਸੀ ਅਤੇ ਕਈ ਲੋਕ ਜ਼ਖਮੀ ਹੋ ਗਏ ਸਨ। ਜ਼ਖਮੀਆਂ ਦਾ ਇਲਾਜ ਬਠਿੰਡਾ ਦੇ ਸਰਕਾਰੀ ਹਸਪਤਾਲ 'ਚ ਚੱਲ ਰਿਹਾ ਸੀ। ਇਸੇ ਦੌਰਾਨ ਹੀ ਅੱਜ ਇੱਕ ਹੋਰ ਮੰਦਭਾਗੀ ਖਬਰ ਸਾਹਮਣੇ ਆਈ ਹੈ, ਜਦੋਂ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦੀ ਬਠਿੰਡਾ ਜ਼ਿਲ੍ਹੇ ਦੇ ਸੂਬਾ ਮੀਤ ਪ੍ਰਧਾਨ ਬਸੰਤ ਸਿੰਘ ਕੋਠਾ ਗੁਰੂ ਦੀ ਇਲਾਜ ਦੌਰਾਨ ਮੌਤ ਹੋ ਗਈ। ਇਸ ਘਟਨਾ ਦਾ ਪਤਾ ਚੱਲਦੇ ਹੀ ਵੱਡੀ ਗਿਣਤੀ ਵਿੱਚ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦੇ ਸੂਬਾ ਪ੍ਰਧਾਨ ਜੋਗਿੰਦਰ ਸਿੰਘ ਉਗਰਾਹਾਂ ਦੀ ਅਗਵਾਈ ਦੇ ਵਿੱਚ ਕਿਸਾਨ ਏਮਜ਼ ਹਸਪਤਾਲ ਬਠਿੰਡਾ ਪਹੁੰਚਣੇ ਸ਼ੁਰੂ ਹੋ ਗਏ। ਇਸ ਮੌਕੇ ਤੇ ਜੋਗਿੰਦਰ ਸਿੰਘ ਉਗਰਾਹਾਂ ਨੇ ਗੱਲਬਾਤ ਦੌਰਾਨ ਕੀ ਕੁਝ ਕਿਹਾ, ਤੁਸੀਂ ਆਪ ਹੀ ਦੇਖੋ।
ਪ੍ਰਧਾਨ ਜੀ, ਕੀ ਕਹਿਣਾ ਚਾਹੁੰਦੇ ਹੋ ਅੱਜ?
ਅੱਜ ਬੜੀ ਮੰਦਭਾਗੀ ਖਬਰ ਸਾਹਮਣੇ ਆਈ ਹੈ, ਜਿਹੜਾ ਬਰਨਾਲਾ ਹਾਦਸੇ ਦੇ ਵਿੱਚ ਹੋਰ ਤੁਹਾਡੇ ਸਾਥੀ ਦੀ ਮੌਤ ਹੋ ਗਈ।
ਬਹੁਤ ਹੀ ਦਰਦਨਾਕ ਘਟਨਾ ਹੋਈ ਹੈ। ਸਾਡਾ ਇੱਕ ਆਗੂ ਜਿਹੜਾ ਹਰਮਨ ਪਿਆਰਾ ਵੀ ਸੀ, ਕਿਸੇ ਗੱਲ ਨੂੰ ਜਵਾਬ ਹੀ ਨਹੀਂ ਸੀ ਦਿੰਦਾ। ਦਿੱਲੀ ਮੋਰਚੇ 'ਚ ਲਗਭਗ ਮੇਰੇ ਬਹੁਤ ਨੇੜੇ ਰਿਹਾ ਹੈ। ਐਡਾ ਸਬਰ ਵਾਲਾ ਤੇ ਐਡਾ ਸੰਤੋਸ਼ ਵਾਲਾ ਬੰਦਾ। ਜਿਸ ਦਿਨ ਐਕਸੀਡੈਂਟ ਹੋਇਆ, ਐਕਸੀਡੈਂਟ ਹੋਣ ਤੋਂ ਬਾਅਦ ਜਦੋਂ ਹਸਪਤਾਲ ਅਸੀਂ ਆਏ 5 ਤਰੀਕ ਨੂੰ, ਸਾਨੂੰ ਪਤਾ ਸੀ ਵੀ ਇਹਦੇ ਜਿਹੜੀ ਹਾਲਤ ਹੈ ਬਹੁਤ ਜ਼ਿਆਦਾ ਸੀਰੀਅਸ। ਆਮ ਸੁਣਦੇ ਹੁੰਦੇ ਸੀ ਵੀ ਇਹ ਹੱਥ ਲਾਏ ਤੋਂ ਇਹਦੇ ਨਾ ਸਰੀਰ ਤੇ ਪਤਾ ਲੱਗਦਾ, ਨਾ ਬਾਂਹ ਤੇ ਨਾ ਲੱਤ ਤੇ। ਜਦੋਂ ਮੈਂ ਤੇ ਝੰਡਾ ਸੂ ਮਿਲੇ, ਅਸੀਂ ਉਹਦੇ ਬਾਂਹ ਤੇ ਹੱਥ ਲਾਇਆ, ਲੱਤ ਤੇ ਹੱਥ ਲਾਏ, ਪੁੱਛਿਆ ਵੀ ਪਤਾ ਲੱਗਦਾ, ਤਾਂ ਹੱਸ ਕੇ ਕਹਿੰਦਾ ਸੀ ਵੀ ਹਾਂ ਪਤਾ ਲੱਗਦਾ। ਪਰ ਕਿਉਂਕਿ ਅਸੀਂ ਸਰਜਨ ਨਾਲ ਗੱਲ ਕਰਕੇ ਆਏ ਸੀ, ਸਰਜਨ ਦੀ ਰਿਪੋਰਟ ਦੇ ਮੁਤਾਬਕ ਸਾਨੂੰ ਪਤਾ ਸੀ ਸਾਡਾ ਤਾਂ ਹੈ ਨਹੀਂ ਇਹ। ਇਹਦੇ 'ਤੇ ਕੋਈ ਰਿਸਕ ਲੈਣ ਵਾਸਤੇ ਅਸੀਂ ਵੀ ਤਿਆਰ ਨਹੀਂ ਸੀ, ਕਿਉਂਕਿ ਵੀ ਜੇ ਹਿਲਾ ਦਈਏ, ਵੀ ਜੇ ਤੁਸੀਂ ਇਹਨੂੰ ਹਿਲਾਓਗੇ ਜਾਂ ਇਹਦਾ ਕੋਈ ਆਪਰੇਸ਼ਨ ਵਾਲੀ ਗੱਲ ਕਰੋਗੇ ਜਾਂ ਇਹਨੂੰ ਤੁਸੀਂ ਫਾਰਵਰਡ ਕਰਨ ਦੀ ਗੱਲ ਕਰੋਗੇ, ਆਪਾਂ ਬਹੁਤ ਖਤਰਾ ਖਾਵਾਂਗੇ। ਦੇਖੋ, ਅਸੀਂ ਟੈਕਨੀਕਲੀ ਤਾਂ ਕੁਛ ਜਾਣਦੇ ਨਹੀਂ, ਜੋ ਮੈਡੀਕਲ ਸਾਇੰਸ ਦੀ ਥਿਊਰੀ ਕਹਿੰਦੀ ਹੈ ਉਹਦੇ ਮੁਤਾਬਕ ਸਾਨੂੰ ਚੱਲਣਾ ਪਿਆ। ਸਾਡੇ ਹੱਥੋਂ ਨਿਕਲੀ ਸੀ ਖੇਡ ਤੇ ਸਾਨੂੰ ਆਹ ਦਿਨ ਦੇਖਣਾ। ਅਸੀਂ ਭਾਵੇਂ ਪਰਿਵਾਰ ਬੱਚੇ ਬਹੁਤ ਤਾਹੂ ਸੀ ਵੀ ਅਸੀਂ ਇਹਨੂੰ ਕਿਤੇ ਹੋਰ ਸ਼ਿਫਟ ਲੈ ਜਾਈਏ। ਜੇ ਇੰਨੀ ਕੁ ਗੱਲ ਹੁੰਦੀ ਨਾ ਵੀ ਸ਼ਿਫਟ ਕਿਤੋਂ ਤਾਂ ਸਾਡਾ ਬਸੰਤ ਸਾਡੇ ਹੱਥ ਲੱਗਦਾ, ਅਸੀਂ ਪੈਸਿਆਂ 'ਚ ਤੋਲ ਦਿੰਦੇ ਉਹਨੂੰ, ਇਹ ਗੱਲ ਨਹੀਂ ਸੀ। ਅਸੀਂ ਭਾਵੇਂ ਕੁਛ ਵੀ ਕਰਦੇ, ਜ਼ਿੰਦਗੀ ਨਹੀਂ ਸੀ ਜਾਣ ਦਿੰਦੇ ਅਸੀਂ।
ਬੁਝੇ ਮਨ ਨਾਲ ਕਹਿਣਾ ਪੈਂਦਾ ਹੈ ਕਿ ਸਾਡੀ ਇਹ ਬੇਬਸੀ ਹੋ ਗਈ। ਬੇਬਸੀ ਸਾਡੇ ਉੱਤੋਂ ਦੀ ਗੱਲ ਪਹਿਲਾਂ ਹੀ ਚਲੀ ਗਈ ਸੀ, ਐਕਸੀਡੈਂਟ ਤੋਂ ਪਹਿਲਾਂ ਹੀ ਸਾਡੇ ਉੱਤੋਂ ਦੀ ਗੱਲ ਨਿਕਲ ਗਈ ਸੀ। ਜਿਹਦੀ ਲਾਸ਼ ਹੀ ਸੀ ਸਾਡਾ ਸਾਥੀ, ਉਹ ਸਾਡੇ ਸਾਹਮਣੇ ਪਿਆ। ਅਜੇ ਵੀ ਮੈਨੂੰ ਬਹੁਤ ਉਹਦਾ ਹੱਸਦਾ ਚਿਹਰਾ ਹੁਣ ਵੀ ਨਜ਼ਰ ਆਉਂਦਾ ਹੈ। ਕਹਿ ਨਹੀਂ ਸਕਦੇ ਸ਼ਬਦਾਂ 'ਚ ਵੀ ਪਰਿਵਾਰ ਨੂੰ ਕਿਵੇਂ ਦੱਸੀਏ। ਤੁਹਾਡਾ ਤਾਂ ਭਾਵੇਂ ਨੇੜੇ ਸੀ, ਤੁਹਾਡਾ ਪਿਤਾ ਸੀ, ਭੈਣ ਦਾ ਸਾਥੀ ਸੀ, ਪਰਿਵਾਰ ਦਾ ਰਿਸ਼ਤੇਦਾਰ ਸੀ, ਸਕੇ ਸੰਬੰਧੀਆਂ ਦਾ, ਪਰ ਸਾਡਾ ਵੀ ਉਹ ਬਹੁਤ ਕੁਛ ਸੀ। ਜਿੱਥੇ ਤੁਹਾਨੂੰ ਲਾਸ ਹੋਇਆ, ਉਸੇ ਹਿਰਦੇ ਚੀਰਨ ਵਾਲੀ ਪੀੜ ਹੈ ਸਾਡੇ ਮਨਾਂ 'ਚ ਵੀ। ਕੱਢਣਾ ਪੈਣਾ ਬੇਬਸੀ ਹੈ, ਜ਼ਰੂਰੀ ਹੈ।
ਪ੍ਰਧਾਨ ਜੀ, ਕਿੰਨੇ ਲੋਕਾਂ ਦਾ ਇਲਾਜ ਚੱਲ ਰਿਹਾ ਹੁਣ, ਕਿੰਨੇ ਤੱਕ ਹੁਣ ਜਿਹੜੀ ਹੈਗੀ ਆ ਡੈਥ ਹੋ ਚੁੱਕੀ ਹੈ, ਕਿਹੋ ਜਿਹਾ ਪ੍ਰਸ਼ਾਸਨ ਦਾ ਜਿਹੜਾ ਤੁਹਾਨੂੰ ਸਹਿਯੋਗ ਰਿਹਾ ਹੈ ਸਾਰੇ ਘਟਨਾਕ੍ਰਮ ਦੌਰਾਨ?
ਦੇਖੋ, ਪ੍ਰਸ਼ਾਸਨ ਦੇ ਸਹਿਯੋਗ ਬਾਰੇ ਤਾਂ ਸਾਨੂੰ ਐ ਲੱਗੀ ਜਾਂਦਾ ਵੀ ਨਿੰਦਣਯੋਗ ਹੀ ਹੈ। ਸਾਨੂੰ ਦੱਸ ਦਿੰਦੇ। ਇੱਕ ਹੋਰ ਸਾਡਾ ਸਾਥੀ ਇੱਥੇ ਕਰਮ ਸਿੰਘ ਪਿਆ, ਜਿਹਨੂੰ ਹੁਣ ਫਾਰਵਰਡ ਕਰਦੇ ਅਸੀਂ, ਕਰਮ ਸਿੰਘ ਨਾਂ ਦਾ ਮੁੰਡੇ ਦਾ, ਬਾਂਹ ਕੱਟਿਆ ਜਿਹਦੀ। ਸਿਤਮ ਦੀ ਗੱਲ ਹੈ ਵੀ ਅੱਜ ਸਵੇਰੇ ਸਾਨੂੰ ਪਤਾ ਲੱਗਦਾ ਵੀ ਇਨਫੈਕਸ਼ਨ ਉਹਦੀ ਵੱਧ ਗਈ ਤੇ ਇੰਨੀ ਵੱਧ ਗਈ, ਕੋਈ ਫਾਰਵਰਡ ਕਰਨ ਜਾ ਰਹੇ ਨੇ, ਮਤਲਬ DMC ਨੂੰ। ਅਸੀਂ ਉਧਰ ਪ੍ਰਬੰਧ ਕੀਤਾ, ਮੁੰਡੇ ਮਾਡੇ ਭੇਜਿਆ। ਇੱਕ ਹੋਰ ਸਾਥੀ ਆ ਦਰਸ਼ਨ ਸਿੰਘ ਦਾ ਨਾਂ ਸ਼ਾਇਦ, ਬਜ਼ੁਰਗ ਨੇ, ਉਹਨਾਂ ਦੇ ਨਾਲ ਮਣਕੇ ਦੀ ਸੱਟ ਹੈ ਪਿੱਛੇ ਗਰਦਨ ਤੇ ਮਣਕੇ ਦੀ। ਉਹ ਵੀ ਇੱਥੇ ਹੈ। ਜਿੰਨਾ ਸਾਨੂੰ ਸਰਜਨ ਨੇ ਵਿਸ਼ਵਾਸ ਦਿਵਾਇਆ ਇਕੱਲੇ ਇਕੱਲੇ ਬਾਰੇ, ਜੇ ਸਾਨੂੰ ਉਸ ਦਿਨ ਵੀ ਕਹਿ ਦਿੰਦਾ, ਡਾਕਟਰ ਹੀ ਕਹਿਣਾ ਹੁੰਦਾ ਵੀ ਯਾਰ ਸਾਡੇ ਹੱਥ ਬਸ ਨਹੀਂ, ਅਸੀਂ ਇੰਨਾ ਸੰਭਾਲ ਨਹੀਂ ਕਰ ਸਕਦੇ, ਅਸੀਂ ਨਹੀਂ ਸੀ ਰਹਿਣ ਦਿੰਦੇ ਕਿਸੇ ਪੇਸ਼ੈਂਟ ਨੂੰ। ਅਸੀਂ ਖੁੱਲ੍ਹੇ ਇਕੱਠ ਦੇ ਵਿੱਚ ਵੀ ਕਿਹਾ ਸਾਰੇ ਸਾਥੀਆਂ ਨੂੰ ਵੀ ਭਰਾਵੋ, ਜੇ ਕਿਸੇ ਨੂੰ ਵੀ ਲੱਗਦਾ ਕਿਸੇ ਪੇਸ਼ੈਂਟ ਦਾ, ਛੋਟੀ ਹੈ ਚਾਹੇ ਵੱਡੀ ਸੱਟ ਵਾਲਾ ਸਾਥੀ ਹੈ, ਆਪਣੇ ਬੰਦੇ ਬਚਾਉਣੇ ਆ, ਪੈਸਿਆਂ ਦੀ ਪਰਵਾਹ ਨਾ ਕਰੋ, ਲੈ ਜਾਓ ਜਿੱਥੇ ਮਰਜ਼ੀ ਲੈ ਜਾਓ, ਇਲਾਜ ਕਰਾਓ, ਪੈਸੇ ਅਸੀਂ ਦੇਵਾਂਗੇ। ਅਸੀਂ ਕਿਸੇ ਤੋਂ ਮੰਗੀਏ, ਕਿਸੇ ਕੋਲੇ ਜਾਈਏ, ਪੈਸਿਆਂ ਪਿੱਛੇ ਬੰਦੇ ਦੀ ਜਾਨ ਨਹੀਂ ਜਾਣੀ ਚਾਹੀਦੀ। ਪਰ ਫਿਰ ਵੀ ਇਹ ਕੁਛ ਵਾਪਰ ਗਿਆ। ਅੱਗੇ ਕੀ ਵਾਪਰਦਾ, ਅੱਗੇ ਕੌਣ ਹੱਥ ਲੱਗਦਾ, ਕੌਣ ਨਹੀਂ ਲੱਗਦਾ, ਇਹ ਹਾਲਤਾਂ ਤੇ ਸਾਨੂੰ ਬਹੁਤ ਪੀੜਾ ਹੈ।
ਧੰਨਵਾਦ।
ਮੈਂ ਕੁਝ ਕਹਿਣਾ ਚਾਹੁੰਦਾ।
ਹਾਂਜੀ ਹਾਂਜੀ, ਆ ਜਾਓ।
ਸਾਡੇ ਸਾਥੀ ਨੇ, ਅਗਰਾਂ ਸਾਹਿਬ ਨੇ ਕਹੀ ਹੈ, ਮੈਂ ਗੱਲ ਇਹ ਕਹਿਣੀ ਚਾਹੁੰਦਾ ਕਿ ਜਿੱਥੇ ਐਕਸੀਡੈਂਟ ਹੋਇਆ, ਮੈਨੂੰ ਨਹੀਂ ਲੱਗਦਾ ਕਿਹੜਾ ਇਹੋ ਜਿਹਾ ਇੰਜੀਨੀਅਰ ਸੀ ਜਿਹਨੇ ਉਹ ਐਂਡਾ ਨੇੜਿਓਂ ਗੋਲਾਈ ਚ ਪੁਲ ਬਣਾਇਆ। ਤੁਸੀਂ ਹੁਣ ਵੀ ਜਾਓ, ਤੁਸੀਂ 40 ਤੋਂ ਵੱਧ ਉੱਥੇ ਗੱਡੀ ਲੰਘਾ ਨਹੀਂ ਸਕਦੇ।
ਛੋਟੀ ਗੱਡੀ ਵੀ, ਮਤਲਬ ਜੇ ਤੁਹਾਡੀ 50 ਤੇ ਗੱਡੀ ਹੈ, ਔਖੀ ਹੋ ਜੇ ਤੁਹਾਨੂੰ ਕੰਟਰੋਲ ਕਰਨੀ। ਮੇਰੇ ਨਾਲ ਖੁਦ ਵਾਪਰੀ ਆ ਉਹ ਗੱਲ ਦਿਨ ਵੇਲੇ, ਜਦੋਂ ਕੋਈ ਇਸ ਕਿਸਮ ਦਾ ਹੈ ਨਹੀਂ ਸੀਗਾ। ਦੇਖੋ, ਉਹ ਪੁਲ ਢਹਿ ਕੇ ਦੁਬਾਰੇ ਜਿਵੇਂ ਆਮ ਗਲਾਈ ਹੁੰਦੀ ਹੈ, ਗੱਡੀਆਂ ਮੁੜਦੀਆਂ 80 85 ਤੇ ਆਰਾਮ ਨਾਲ ਗੱਡੀਆਂ ਮੁੜਦੀਆਂ, ਉਹੀ ਜਿਹੀ ਗਲਾਈ ਉਹ ਪੁਲ ਦੀ ਹੋਣੀ ਚਾਹੀਦੀ ਸੀ। ਜਾਣੀ ਉਹ ਜੇ ਕਹਿਣਾ ਹੋਵੇ ਮੌਤਾਂ ਨੂੰ ਸੱਦਾ ਦੇਣ ਵਾਲਾ ਪੁਲ ਹੈ ਉਹ। ਇਹਦੇ ਬਾਵਜੂਦ ਸਰਕਾਰ ਨੇ ਨਹੀਂ ਮੈਨੂੰ ਲੱਗਦਾ ਸੁਣਨੀ, ਪਤਾ ਨਹੀਂ ਕਿੰਨੀਆਂ ਉੱਥੇ ਹੋਰ ਮੌਤਾਂ ਹੋਣਗੀਆਂ। ਆ ਹੁਣ ਪਿਛਲੇ ਦਿਨ ਹੀ ਧੁੰਦ ਸੀਗੇ, ਜਾਂਦੀ ਉਹ ਪਹਿਲਾਂ ਉਧਰੋਂ ਆਏ ਆ ਅੰਮ੍ਰਿਤਸਰ ਕੰਨੀਓ, ਕੁੜੀਆਂ ਉਹਦੇ ਬੇਟੀਆਂ ਉਹਦੇ ਨਾਲ ਸੀ, ਜਾਂਦੀ ਉਹ ਤੋਂ ਗੱਡੀ ਕੰਟਰੋਲ ਨਹੀਂ ਹੋਈ, ਸਿੱਧੀ ਸਿੱਧੀ ਡਿਵਾਈਡਰ ਤੇ ਚੜ੍ਹ ਗਈ। ਸੱਟ ਤੋਂ ਬਚ ਗਏ ਚਲੋ ਥੋੜ੍ਹੀਆਂ ਕਹਣੇ ਜਦ ਕਦੋਂ ਕੁਛ ਵੀ ਨਾ ਲੱਗੇ, ਸਰੀਰ ਹੀ ਜਲ ਖਲਿਆ ਜਾਂਦਾ। ਉਦੋਂ ਮਗਰੋਂ ਟਰੱਕ ਉਹਦੇ ਵਿੱਚ ਚੜ੍ਹਦਾ ਚੜ੍ਹਦਾ ਉਸੇ ਗੱਡੀ ਦੇ ਵਿੱਚ ਵੱਜਦਾ ਵੱਜਦਾ ਮਸਾਂ ਉਹਨੇ ਰੋਕਿਆ। ਜਾਂਦੀ ਉਹ ਇਸ ਕਿਸਮ ਦਾ ਉਹ ਗੇੜ ਆ ਉੱਥੇ। ਤੇ ਜਿਹਦੀ ਸਾਡੀ ਤੁਹਾਡੇ ਮਾਧਿਅਮ ਰਾਹੀਂ ਸਰਕਾਰ ਨੂੰ ਕਹਿਣਾ ਚਾਹੁੰਦੇ ਆ, ਉਹ ਪੁਲ ਮੌਤਾਂ ਦਾ ਹੈ। ਜੇ ਤਾਂ ਤੁਹਾਨੂੰ ਐਂ ਲੱਗਦਾ ਵੀ ਆਬਾਦੀ ਘਟਾਉਣੀ ਹੈ, ਫਿਰ ਤੁਸੀਂ ਊਂ ਮਾਰ ਦਿਓ, ਫਾਇਰ ਫੂਰ ਮਾਰ ਕੇ ਮਾਰ ਦਿਓ ਲੋਕਾਂ ਨੂੰ ਬੰਨ੍ਹ ਲਈ। ਨਹੀਂ, ਉਹ ਪੁਲ ਤੁਰੰਤ ਬਦਲਿਆ ਜਾਣਾ ਚਾਹੀਦਾ। ਤੇ ਜਿਹੜੇ ਵੀ ਇੰਜੀਨੀਅਰ ਨੇ ਉਹਦੀ ਉਹ ਡਿਜ਼ਾਈਨਿੰਗ ਕੀਤਾ ਜਾਂ ਕੰਪਨੀ ਨੇ ਡਿਜ਼ਾਈਨਿੰਗ ਕੀਤਾ ਵੀ ਲੰਮੇ ਦੂਰ ਆਓ, ਥੋੜ੍ਹਾ ਖਰਚਾ ਵੱਧ ਪੈਣਾ ਸੀ ਨਾ, ਖਰਚਾ ਬਚਾਉਣ ਖਾਤਰ ਜਿਹਨੇ ਵੀ ਉਹਦੇ 'ਚ ਉਹ ਕੀਤੀ ਹੈ ਅਣਗਹਿਲੀ, ਉਹਨਾਂ ਨੂੰ ਚੱਕ ਕੇ ਫਾਹੇ ਲਾਉਣਾ ਚਾਹੀਦਾ, ਉਹਨਾਂ 'ਤੇ ਪਰਚਾ ਹੋਣਾ ਚਾਹੀਦਾ। ਤੇ ਜਿਹੜੀਆਂ ਜਿੰਨੀਆਂ ਘਟਨਾ ਉੱਥੇ ਵਾਪਰ ਗਈਆਂ, ਉਹਨਾਂ ਦਾ ਮਤਲਬ ਪੂਰਾ ਜਿਹੜਾ ਨੁਕਸਾਨ ਹੋ ਗਿਆ, ਇਹ ਨਹੀਂ ਵੀ ਹਾਂ ਕਿਸੇ ਦਾ ਅੱਖਾਂ ਤਲਾ ਕਰਾ ਦਿਓ, ਉਹ ਹੋਣਾ ਚਾਹੀਦਾ। ਆਹ ਸਰਕਾਰ ਦਾ ਜਿਹੜਾ ਰਵੱਈਆ ਹੈ, ਜਸਕਰਨ ਜੀ ਹੈ ਇਹਨਾਂ ਦੇ ਮੁਖੀ ਹੋਈ ਹੈ, ਮੈਂ ਅਸੀਂ ਤਾਂ ਮੁੱਖ ਮੰਤਰੀ ਦੀ ਸੱਜੀ ਬਾਂਹ ਕਹਿੰਦੇ ਹੁੰਦੇ ਹਾਂ ਉਹਨੂੰ। ਮੈਂ ਉਸੇ ਦਿਨ ਉਹਨੂੰ 4 ਤਰੀਕ ਨੂੰ ਫੋਨ ਕਰਿਆ, ਮੈਂ ਕਿਹਾ ਵੀ ਦੁਰਘਟਨਾ ਵਾਪਰ ਗਈ ਵੱਡੀ, ਤਿੰਨ ਭੈਣਾਂ ਸਾਡੀਆਂ ਗਈਆਂ, ਦੂਜਿਆਂ ਦੀ ਪਤਾ ਨਹੀਂ ਹਾਲਤ ਕੀ ਹੈ, ਹੋਰ ਨਾ ਸਾਡਾ ਕੋਈ ਬੰਦਾ ਪਰ ਜੇ ਤੁਸੀਂ ਇਲਾਜ ਦਾ ਮਤਲਬ ਪ੍ਰਬੰਧ ਕਰੋ।
Aone Punjabi TV ਦੇ ਲਈ ਅਵਿਨਾਸ਼ ਮੋੜ ਦੀ ਖਾਸ ਰਿਪੋਰਟ।